Diljit dosanjh ਨੇ ਨੱਕ ਦੇ ਵਿੱਚ ਆ ਬਾਲੀ ਜੀ ਪਾ ਰੱਖੀ ਹੈ, ਇਸੇ ਦੇ ਉੱਪਰ ਹੀ ਵਿਵਾਦ ਕਰੀ ਜਾਂਦੇ ਨੇ ਕਿ diljit ਨੇ ਐਦਾਂ ਕਿਉਂ ਕਰਿਆ। ਸਾਡੇ ਜਿਹੜੇ ਕੁਝ ਲੋਕ ਨੇ ਇਹੀ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, jatt babe television ਦੇਖ ਰਹੇ ਹੋ। ਕਾਂਤਾਰਾ ਮੂਵੀ ਆਈ ਹੈ, 100 ਕਰੋੜ ਦੇ ਵਿੱਚ ਫਿਲਮ ਬਣੀ ਹੈ। ਇਸ ਦੇ ਵਿੱਚ diljit dosanjh ਦਾ ਇੱਕ ਗੀਤ ਹੈ ਜਿਸ ਨੇ ਕਿ ਤਰਥੱਲੀ ਮਚਾ ਰੱਖੀ ਹੈ, ਹਰ ਪਾਸੇ ਸੁਪਰ ਡੂਪਰ ਹਿੱਟ ਜਾ ਰਿਹਾ ਇਹ ਗੀਤ। ਪਰ ਸਾਡੇ ਹੀ ਲੋਕ ਲੱਤਾਂ ਖਿੱਚੀ ਜਾਂਦੇ ਨੇ, ਸਾਡੇ ਜਿਹੜੇ ਕੁਝ ਲੋਕ ਨੇ ਇਹੀ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੇ। ਆਖਰ ਕਿਉਂ? ਲੁੱਕ ਨਹੀਂ ਪਸੰਦ ਆਈ diljit dosanjh ਦੀ। Diljit dosanjh ਨੇ ਨੱਕ ਦੇ ਵਿੱਚ ਆ ਬਾਲੀ ਜੀ ਪਾ ਰੱਖੀ ਹੈ, ਇਸੇ ਦੇ ਉੱਪਰ ਹੀ ਵਿਵਾਦ ਕਰੀ ਜਾਂਦੇ ਨੇ ਕਿ diljit ਨੇ ਐਦਾਂ ਕਿਉਂ ਕਰਿਆ।
ਆ ਬਾਈ ਨੇ ਲਿਖਿਆ, ਕਹਿੰਦਾ ਪੈਸਾ ਕੀ ਨਹੀਂ ਕਰਵਾਉਂਦਾ ਬੰਦੇ ਤੋਂ, ਅਗਲੇ ਨੇ ਨਕੇਲ ਤੱਕ ਪਵਾਤੀ। ਸੋਚ ਦੇਖ ਲਓ ਬਾਈ ਤੁਸੀਂ ਸਾਡੇ ਬੰਦਿਆਂ ਦੀ ਕਿ ਕਿਸ ਤਰ੍ਹਾਂ ਦੀ ਸੋਚ ਰੱਖਦੇ ਨੇ। ਇਹ ਤੋਂ ਅੱਗੇ ਵੀ ਕਮੈਂਟ ਦਿਖਾਉਣਾ ਮੈਂ। ਆ ਇੱਕ ਬਾਈ ਨੇ ਹੋਰ ਲਿਖਿਆ, ਕਹਿੰਦਾ diljit ਨਹੀਂ ਮਾੜਾ, ਪਰ ਜੋ ਕਿਰਦਾਰ ਨਿਭਾ ਰਿਹਾ ਉਹ ਮਾੜਾ, ਨੱਕ ਹਮੇਸ਼ਾ ਦੁਸ਼ਮਣ ਦਾ ਵਿੰਨਿਆ ਜਾਂਦਾ, ਬਾਕੀ ਤੁਸੀਂ ਸਾਰੇ ਸਿਆਣੇ ਹੀ ਹੋ ਜੀ। ਵਾਹ ਬਾਈ ਸੋਚ ਤੁਹਾਡੀ ਯਾਰ। ਆ ਇੱਕ ਆਹ ਬਾਈ ਨੇ ਕਰਿਆ, ਕਹਿੰਦਾ ਆ ਤਾਂ ਨੱਥ ਪਵਾ ਦਿੱਤੀ ਸਾਈਆਂ ਨੇ। ਆ ਇੱਕ ਬਾਈ ਨੇ ਕਮੈਂਟ ਕਰਿਆ, ਕਹਿੰਦਾ ਅਗਲਿਆਂ ਨੇ 5 ਕਰੋੜ ਦਿੱਤਾ। ਆ ਬਾਈ ਕਹਿੰਦਾ ਨੱਥ ਨਹੀਂ ਪਾਉਣੀ ਸੀ। ਜਿੱਥੇ ਕੁਝ ਮਾੜੇ ਕਮੈਂਟ ਆਏ ਉੱਥੇ diljit ਨੂੰ ਸਪੋਰਟ ਜ਼ਿਆਦਾ ਮਿਲੀ। ਜਿਵੇਂ ਆਹ ਬਾਈਆਂ ਨੇ ਕਰਿਆ, ਕਹਿੰਦਾ ਵਧੀਆ ਬਾਈ ਆਪਣਾ ਕੰਮ ਖਿੱਚ ਕੇ ਰੱਖ, ਜਿਹੜੇ ਬੋਲਦੇ ਨੇ ਲੋਕਾਂ ਨੇ ਪੈਸੇ ਨਹੀਂ ਦੇਣੇ, ਜਿਵੇਂ ਨਿੱਕੂ ਨਾਲ ਕੀਤਾ, punjabi ਕਲਚਰ ਲਈ ਬਹੁਤ ਕੁਝ ਕੀਤਾ ਸੀ ਨਿੱਕੂ ਨੇ। ਬਹੁਤ ਸਾਰੇ ਚੰਗੇ ਕਮੈਂਟ ਨੇ diljit ਦੀ ਸਪੋਰਟ ਦੇ ਵਿੱਚ, ਗਿਣਵੇਂ ਚੁਣਵੇਂ ਮਾੜੇ ਕਮੈਂਟ ਨੇ ਜਿਹੜੇ ਵਿਰੋਧ ਕਰਦੇ ਨੇ ਹਮੇਸ਼ਾ ਚੰਗੇ ਲੋਕਾਂ ਦਾ। ਇੱਕ ਆਹ ਬਾਈ ਨੇ ਕਮੈਂਟ ਕਰਿਆ, ਕਹਿੰਦਾ ਕਲਾਕਾਰ ਅਦਾਕਾਰੀ ਨਾਲ ਤਾਂ ਪਛਾਣਿਆ ਜਾਂਦਾ, ਜਦੋਂ ਉਸ ਨੂੰ ਦਿੱਤੇ ਰੋਲ ਵਿੱਚ ਆਪਣੇ ਆਪ ਨੂੰ ਢਾਲ ਕੇ ਆਪ ਛਾਪ ਛੱਡਣੀ, diljit ਆਪਣੇ ਕਿਰਦਾਰ ਵਿੱਚ ਜਾਨ ਫੂਕ ਦਿੰਦਾ।
ਉਹ ਭਲਿਓ ਮਾਨਸੋ, 100-100 ਕਰੋੜ 2-200 ਕਰੋੜ ਦੀਆਂ ਫਿਲਮਾਂ ਦੇ ਵਿੱਚ punjabi ਮੁੰਡਿਆਂ ਦੇ ਗਾਣੇ ਆ ਰਹੇ ਨੇ, ਤੁਹਾਨੂੰ ਹੋਰ ਕੀ ਚਾਹੀਦਾ? ਕਿਉਂ ਲੱਤਾਂ ਖਿੱਚਦੇ ਹੋ? ਕਾਂਤਾਰਾ ਮੂਵੀ ਹੈ ਜਿਹੜੀ ਹਰ ਪਾਸੇ ਹਿੱਟ ਜਾ ਰਹੀ ਹੈ। 120 ਕਰੋੜ ਰੁਪਏ ਦੇ ਵਿੱਚ ਇਹ ਫਿਲਮ ਬਣੀ ਹੈ ਅਤੇ ਪਹਿਲੇ 2 ਦਿਨਾਂ ਦੇ ਵਿੱਚ ਇਸ ਫਿਲਮ ਨੇ ਜਿੰਨੇ 'ਚ ਇਹ ਬਣੀ ਸੀ, ਯਾਨੀ ਕਿ 120 ਕਰੋੜ, ਉਸ ਤੋਂ ਜ਼ਿਆਦਾ ਦੀ ਕਮਾਈ ਕਰ ਲਈ। ਜਿਹੜੀ ਇਸ ਦੀ ਲਾਗਤ ਸੀ ਉਹ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਸੂਲ ਕਰ ਲਈ ਸੀ, ਕਿਉਂਕਿ ਅੱਜ ਕੱਲ੍ਹ OTT ਦੇ ਉੱਪਰ ਬਹੁਤ ਮਹਿੰਗੀਆਂ ਵਿਕ ਜਾਂਦੀਆਂ ਨੇ ਫਿਲਮਾਂ। ਫਿਲਮ ਹੈ ਜਿਹੜੀ ਫਿਲਮ ਇੰਨੀ ਜ਼ਬਰਦਸਤ ਬਣੀ ਹੈ ਕਿ ਦੇਖਣ ਤੋਂ ਬਾਅਦ ਤੁਸੀਂ ਵੀ ਕਹੋਗੇ ਕਿ ਯਾਰ ਇੱਕ ਵਾਰੀ ਦੁਬਾਰਾ ਫੇਰ ਦੇਖੀ ਜਾਵੇ, ਕਿਉਂਕਿ ਜਿਹੜਾ ਫਿਲਮ the and ਹੈ, ਐਂਡ ਬਿਲਕੁਲ ਮਿਸ ਨਾ ਕਰਿਓ। ਕਈ ਲੋਕ ਫਿਲਮ the and ਦੇਖਣ ਨੂੰ ਹੀ 2-2 3-3 ਵਾਰ ਇਹ ਫਿਲਮ ਦੇਖ ਚੁੱਕੇ ਨੇ। ਫਿਲਮ ਇੰਨੀ ਕੁ ਜ਼ਬਰਦਸਤ ਬਣਾਈ ਹੈ ਅਤੇ ਇਸ ਦੇ ਵਿੱਚ ਖਾਸ ਤੌਰ ਤੇ ਜਿਹੜਾ diljit dosanjh ਦਾ ਗੀਤ ਹੈ, ਇਸ ਨੇ ਚਾਰ ਚੰਨ ਲਾਤੇ ਫਿਲਮ ਨੂੰ। ਜਿਹੜੇ ਫਿਲਮ ਦੇ ਡਾਇਰੈਕਟਰ ਨੇ ਰਿਸ਼ਵ ਸ਼ੈਟੀ, ਉਹਨਾਂ ਨੇ ਕਿਹਾ ਕਿ ਮੇਰੀ ਇੱਛਾ ਸੀ ਕਿ ਯਾਰ ਇੱਕ ਮੁੰਡਾ ਹੈ, ਮੈਨੂੰ ਨਾਮ ਨਹੀਂ ਪਤਾ ਸੀ diljit ਦਾ, ਪਰ ਮੈਂ ਇਸ ਦੇ ਗਾਣੇ ਸੁਣੇ ਸੀ। ਕਹਿੰਦਾ ਫਿਰ ਮੈਂ ਸਰਚ ਕਰਿਆ ਵੀ ਹੈ ਕੌਣ ਆ, ਮੈਨੂੰ ਪਤਾ ਲੱਗਿਆ ਕਿ diljit dosanjh ਆ। ਫਿਰ ਆਪਣੀ ਟੀਮ ਦੇ ਨਾਲ ਗੱਲ ਕਰੀ, ਉਹਨਾਂ ਨੇ diljit ਨਾਲ ਗੱਲ ਕਰੀ। Diljit ਨੂੰ ਜਦੋਂ ਦੱਸਿਆ ਗਿਆ ਕਿ ਕਾਂਤਾਰਾ ਮੂਵੀ ਦੇ ਵਿੱਚ ਇੱਕ ਗੀਤ ਹੈ ਜਿਹੜਾ ਅਸੀਂ ਤੁਹਾਡੇ ਤੋਂ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਇਸ ਦਾ ਇੱਕ ਪਾਰਟ ਪਹਿਲਾਂ ਵੀ ਰਿਲੀਜ਼ ਹੋ ਚੁੱਕਿਆ ਸੀ। Diljit dosanjh ਕਹਿੰਦੇ ਨੇ ਕਿ ਉਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸੀ, ਉਸ ਦੇ ਵਿੱਚ ਇੱਕ ਗੀਤ ਸੀ, ਉਹਨਾਂ ਨੂੰ ਕਾਫੀ ਜ਼ਿਆਦਾ ਭਾਵੁਕ ਕੀਤਾ ਉਸ ਗੀਤ ਨੇ। Diljit ਨੇ ਵੀ ਹਾਂ ਕਰਤੀ ਅਤੇ diljit ਨੇ ਇਹ ਗੀਤ ਬਹੁਤ ਘੈਂਟ ਤਰੀਕੇ ਨਾਲ ਗਾਇਆ। ਅਤੇ ਜਿਹੜੀ ਲੁੱਕ ਹੈ diljit ਦੀ, diljit ਦੀ ਲੁੱਕ ਨੂੰ ਲੈ ਕੇ ਆ ਦੇਖੋ ਤੁਸੀਂ ਕਮੈਂਟ ਪੜ੍ਹ ਰਹੇ ਹੋਵੋਗੇ, ਕਮੈਂਟਾਂ ਦੇ ਵਿੱਚ ਲੋਕਾਂ ਨੇ ਆਪਣੀ ਆਪਣੀ ਰਾਏ ਦਿੱਤੀ ਆ, ਤੁਸੀਂ ਨੇ ਵੱਖਰੇ ਵੱਖਰੇ ਕਮੈਂਟ ਦੇਖੇ। ਤਾਂ ਮਿੱਤਰੋ ਆ ਫਾਲਤੂ ਚੀਜ਼ਾਂ ਦੇ ਵਿੱਚ ਨਾ ਫਸਿਆ ਕਰੋ, ਕਿਉਂਕਿ ਅਗਰ diljit ਦੀ ਚੜ੍ਹਾਈ ਹੋ ਰਹੀ ਆ ਤਾਂ ਇਸ ਦੇ ਨਾਲ punjab ਦੀ ਵੀ ਬੱਲੇ ਬੱਲੇ ਹੋ ਰਹੀ ਆ। Punjab ਦਾ ਜਿਹੜਾ ਨਾਮ ਹੈ diljit dosanjh ਬਹੁਤ ਉੱਪਰ ਤੱਕ ਲੈ ਕੇ ਜਾ ਰਿਹਾ। ਹੋਰ ਵੀ ਬਹੁਤ ਕਲਾਕਾਰ ਨੇ punjab ਤੋਂ, ਅਗਰ ਬਾਹਰ ਦੀ ਗੱਲ ਕਰੀਏ, ਬੰਬੇ ਵਾਲੇ ਤੋਂ ਗਵਾ ਲੈਂਦੇ ਕਿਸੇ ਤੋਂ, ਪਰ ਜਿਹੜੇ ਸਾਊਥ ਵਾਲੇ ਨੇ, ਕੰਨੜ ਫਿਲਮਾਂ ਕਰਦੇ ਨੇ ਜਾਂ ਫਿਰ ਉਹਨਾਂ ਦੀ ਇੱਕ ਇੱਛਾ ਹੁੰਦੀ ਹੈ ਕਿ ਜਿਹੜੇ ਸਰਦਾਰ ਨੇ, ਖਾਸ ਕਰਕੇ ਉਹ ਸਰਦਾਰਾਂ ਨੂੰ ਬਹੁਤ ਪਸੰਦ ਕਰਦੇ ਨੇ। ਜਿਵੇਂ ਐਨੀਮਲ ਫਿਲਮ ਬਣਾਈ ਸੀ, ਉਹ ਵੀ ਕਿਸੇ ਸਾਊਥ ਵਾਲੇ ਬੰਦੇ ਨੇ ਬਣਾਈ ਸੀ। ਉਹਨਾਂ ਨੇ ਵੀ ਤੁਸੀਂ ਨੇ ਦੇਖਿਆ ਕਿ ਸਰਦਾਰਾਂ ਦੀ ਕਿੰਨੀ ਬੱਲੇ ਬੱਲੇ ਕਰਾਈ, ਕਿੰਨੇ ਘੈਂਟ ਤਰੀਕੇ ਨਾਲ ਸੂਰਮੇ ਦਿਖਾਇਆ ਉਸ ਫਿਲਮ ਦੇ ਵਿੱਚ। ਹੋਰ ਵੀ ਤੁਸੀਂ ਸਾਊਥ ਦੀਆਂ ਜਦੋਂ ਫਿਲਮਾਂ ਦੇਖੋਗੇ, ਉਹਨਾਂ ਦੇ ਵਿੱਚ ਸਰਦਾਰਾਂ ਦੇ ਰੋਲ ਉਹ ਜਦੋਂ ਰੱਖਦੇ ਨੇ ਤਾਂ ਬਾਲੀਵੁੱਡ ਵਾਲੇ ਵਾਂਗੂ ਨਹੀਂ ਹੈਗਾ ਕਿ ਜਮੀ ਬੇਕਾਰ ਜੇ ਕਰੈਕਟਰ ਦੇ ਦਿੰਦੇ ਨੇ। ਘੈਂਟ ਕਰੈਕਟਰ, ਜਿਵੇਂ ਦੀ ਸਰਦਾਰਾਂ ਦੀ ਛਵੀ ਆ, ਉਸ ਤਰੀਕੇ ਨਾਲ ਜ਼ਿਆਦਾਤਰ ਉਹ ਕਰੈਕਟਰ ਉਹਨਾਂ ਨੂੰ ਦਿੰਦੇ ਨੇ। ਤਾਂ diljit ਨੇ ਵੀ ਇਹ ਸ਼ੇਅਰ ਕਰੀਆਂ ਨੇ ਫੋਟੋਆਂ ਆਪਣੀ ਇੰਸਟਾ ਦੇ ਉੱਪਰ, ਤਾਂ ਉੱਥੇ ਵੀ ਲੋਕਾਂ ਨੇ ਵਧਾਈਆਂ ਦਿੱਤੀਆਂ diljit dosanjh ਨੂੰ ਤੇ ਨਾਲ ਹੀ diljit ਨੇ ਲਿਖਿਆ ਵੀ ਇਸ ਕੁਝ ਘੰਟੇ ਪਹਿਲਾਂ ਸਟੋਰੀ ਪਾਈ ਹੈ ਕਿ ਫਿਲਮ ਹੈ ਜਿਹੜੀ ਸੁਪਰ ਡੁਪਰ ਹਿੱਟ ਜਾ ਰਹੀ ਹੈ, ਬਲੌਕਬਸਟਰ ਜਾ ਰਹੀ ਹੈ, ਇੱਕ ਵਾਰੀ ਜ਼ਰੂਰ ਦੇਖ ਕੇ ਆਇਓ। ਜਦੋਂ diljit ਦਾ ਗਾਣਾ ਆਉਂਦਾ ਫਿਲਮ ਦੇ ਵਿੱਚ ਤਾਂ ਸਾਰਾ ਸਿਨੇਮਾ ਹਾਲ ਹੈ ਜਿਹੜਾ ਗੂੰਜ ਉੱਠਦਾ ਤਾੜੀਆਂ ਦੇ ਨਾਲ, ਕਿਉਂਕਿ diljit ਦੀ ਇਸ ਸਮੇਂ ਫੈਨ ਫੋਲੋਇੰਗ ਜਿਹੜੀ ਬਹੁਤ ਵੱਡੀ ਆ। ਤਾਂ ਇੱਕ ਵਾਰੀ ਫੇਰ ਤੋਂ ਕਹਿੰਦੇ ਆ ਕਿ ਅਗਰ ਸਮਾਂ ਹੋਵੇ ਤੁਹਾਡੇ ਕੋਲੇ ਤਾਂ ਤੁਸੀਂ ਇਹ ਫਿਲਮ ਇੱਕ ਵਾਰੀ ਜ਼ਰੂਰ ਦੇਖਿਓ, ਫੁੱਲ ਪੈਸਾ ਵਸੂਲ ਫਿਲਮ ਹੈ।